ਮਾਈ ਦਾ ਲਾਲ ਅੰਮ੍ਰਿਤਪਾਲ ਨੂੰ ਸੀਐਮ ਬਣਨ ਤੋਂ ਨਹੀਂ ਰੋਕ ਸਕਦਾ, ਪਰ ਸਰਕਾਰਾਂ ਅੰਮ੍ਰਿਤਪਾਲ ਬਾਈ ਜੀ ਨੂੰ ਬਦਨਾਮ ਕਰਨ ਦੇ ਵਿੱਚ ਕਦੇ ਵੀ ਸਫਲ ਨਹੀਂ ਹੋਣਗੀਆਂ। ਅੱਜ ਮੇਰੀ ਗੱਲ ਕਹੀ ਹੋਈ ਯਾਦ ਰੱਖ। ਜੇ ਤੁਸੀਂ ਪੰਜਾਬ ਨੂੰ ਨਸ਼ਿਆਂ ਦੀ ਦਲਦਲ ਚੋਂ ਬਾਹਰ ਕੱਢਣਾ ਚਾਹੁੰਦੇ ਹੋ, ਪੰਜਾਬ ਨੂੰ ਅੱਗੇ ਵਧਦਾ ਦੇਖਣਾ ਚਾਹੁੰਦੇ ਹੋ, ਤਾਂ ਭਾਈ ਅੰਮ੍ਰਿਤਪਾਲ ਸਿੰਘ ਨੂੰ ਸੀਐਮ ਬਣਾਇਆ ਜਾਵੇ ਪੰਜਾਬ ਦਾ। ਬਲੈਂਕ ਸਾਈਨ ਕਰਾ ਕੇ ਰੱਖੇ ਹੋਏ ਆ, ਸਰਕਾਰ ਉਹਨਾਂ ਤੇ ਕਦੇ ਵੀ ਕੁਝ ਵੀ ਲਿਖ ਸਕਦੀ ਹੈ। ਸਾਧ ਸੰਗਤ ਜੀ, ਪਰ ਸਰਕਾਰਾਂ ਅੰਮ੍ਰਿਤਪਾਲ ਬਾਈ ਜੀ ਨੂੰ ਬਦਨਾਮ ਕਰਨ ਦੇ ਵਿੱਚ ਕਦੇ ਵੀ ਸਫਲ ਨਹੀਂ ਹੋਣਗੀਆਂ। ਅੱਜ ਮੇਰੀ ਗੱਲ ਕਹੀ ਹੋਈ ਯਾਦ ਰੱਖ ਲਿਓ। ਬਾਕੀ ਸਾਧ ਸੰਗਤ, ਆ ਤੁਹਾਡੇ ਸਾਹਮਣੇ ਹੀ ਹੈ ਜਿਹੜਾ ਲੈਂਡ ਪੂਲਿੰਗ ਦਾ ਚੱਲਦਾ ਪਿਆ ਹੈ ਰੌਲਾ 65,000 ਏਕੜ ਦਾ। ਸਾਧ ਸੰਗਤ, ਸਰਕਾਰ ਨੇ ਕੋਈ ਰੇਟ ਨਹੀਂ ਕੱਢਿਆ ਜ਼ਮੀਨ ਦਾ, ਕਹਿੰਦੇ ਸਿਰਫ ਲੈਂਡ ਪੂਲਿੰਗ। ਸਾਧ ਸੰਗਤ, ਜਿਹਦੇ ਕੋਲੇ 200 ਕਿੱਲੇ ਆ, ਉਹਨੇ ਕੀ ਕਰਨੇ ਆ ਇੰਨੇ ਪਲਾਟ ਲੈ ਕੇ? ਸਾਡੇ ਮੋਹਾਲੀ 'ਚ ਵੀ ਲੈਂਡ ਪੂਲਿੰਗ ਹੁੰਦੀ ਆ। ਅਗਲਾ ਕਹਿੰਦਾ ਜੀ ਜੇ ਮੇਰੇ ਕੋਲੇ 10 ਕਿੱਲੇ ਐ, ਮੈਂ 6 ਕਿੱਲੇ ਪੈਸੇ ਲੈ ਲੈਣਾ ਤੇ 4 ਕਿੱਲਿਆਂ ਦੀ ਲੈਂਡ ਪੂਲਿੰਗ ਕਰਾ ਲੈਣਾ। ਪਰ ਉਰੇ ਕੋਈ ਸਰਕਾਰ ਨੇ ਰੇਟ ਨਹੀਂ ਕੱਢਿਆ, ਸਿਰਫ ਲੈਂਡ ਪੂਲਿੰਗ ਤੇ ਲੈਂਡ ਪੂਲਿੰਗ ਹੀ ਹੈ, ਜੋ ਕਿ ਇਹ ਸਰਾਸਰ ਧੱਕਾ ਹੈ ਜ਼ਿਮੀਂਦਾਰਾਂ ਨਾਲ, ਬਿਲਕੁਲ ਧੱਕਾ ਹੈ। ਮੈਂ ਤੇ ਮੇਰੀ ਪਾਰਟੀ, ਬਾਪੂ ਜੀ, ਬਾਪੂ ਤਰਸੇਮ ਸਿੰਘ ਜੀ, ਅਸੀਂ ਜ਼ਿਮੀਂਦਾਰਾਂ ਨਾਲ, ਕਿਸਾਨਾਂ ਨਾਲ ਮੋਢੇ ਨਾਲ ਮੋਢਾ ਲਾ ਕੇ ਪਹਿਲਾਂ ਵੀ ਖੜਦੇ ਰਹੇ ਆਂ ਤੇ ਮਜ਼ਦੂਰਾਂ ਨਾਲ ਵੀ ਅੱਗੇ ਵੀ ਖੜਾਂਗੇ। ਜਦੋਂ ਵੀ ਮੋਰਚੇ ਲੱਗਦੇ ਰਹੇ ਐ, ਅਸੀਂ ਖੁਦ ਜਾ ਕੇ, ਮੈਂ ਕਹਿਣਾ ਤਾਂ ਨਹੀਂ ਚਾਹੁੰਦਾ, ਪਰ ਜੋ ਵੀ ਸਾਤੋਂ ਗੀਜ਼ਰ ਵਗੈਰਾ ਜੋ ਵੀ ਦੇ ਹੁੰਦਾ ਰਿਹਾ ਸਿਆਲੇ 'ਚ ਅਸੀਂ ਦਿੱਤਾ ਹੈ, ਆਪਣੇ ਕੋਲੋਂ ਦਿੱਤਾ, ਕਿਸੇ ਨੂੰ ਨਹੀਂ ਕਿਹਾ ਦੇਣ ਵਾਸਤੇ। ਮੈਂ ਸਾਧ ਸੰਗਤ ਇੱਕ ਸੁਣਾ ਨਹੀਂ ਰਿਹਾ, ਮੈਂ ਸਿਰਫ ਇੱਕ ਦੱਸ ਰਿਹਾ ਵੀ ਸਾਡੇ ਮਨ 'ਚ ਕਿਸਾਨ ਔਰ ਸਾਡੀ ਪਾਰਟੀ ਦੇ ਮਨ ਦੇ ਵਿੱਚ ਕਿਸਾਨ ਜਥੇਬੰਦੀਆਂ ਦਾ ਔਰ ਕਿਸਾਨ ਵੀਰਾਂ ਦਾ, ਮਜ਼ਦੂਰਾਂ ਦਾ ਕਿੰਨਾ ਸਤਿਕਾਰ ਹੈ। ਬਾਕੀ ਸਾਧ ਸੰਗਤ ਜੀ, ਦੇਖ ਲਓ, ਤੁਹਾਡੇ ਸਾਹਮਣੇ ਹੀ ਹੈ, 4.5 ਲੱਖ ਕਰੋੜ ਦਾ ਕਰਜ਼ਾ ਹੋ ਗਿਆ ਪੰਜਾਬ ਦੇ ਸਿਰ ਤੇ, ਤੇ ਇਹ ਹਰੇਕ ਸਾਲ ਵਧਦਾ ਜਾ ਰਿਹਾ, ਹਰੇਕ ਸਾਲ ਵਧਦਾ ਜਾ ਰਿਹਾ ਹੈ। ਇਹਦਾ ਸਾਧ ਸੰਗਤ ਜੀ ਇੱਕ ਹੀ ਇਲਾਜ ਹੈ, ਜੇ ਤੁਸੀਂ ਪੰਜਾਬ ਨੂੰ ਨਸ਼ਿਆਂ ਦੀ ਦਲਦਲ ਚੋਂ ਬਾਹਰ ਕੱਢਣਾ ਚਾਹੁੰਦੇ ਹੋ, ਪੰਜਾਬ ਨੂੰ ਅੱਗੇ ਵਧਦਾ ਦੇਖਣਾ ਚਾਹੁੰਦੇ ਹੋ, ਤਾਂ ਭਾਈ ਅੰਮ੍ਰਿਤਪਾਲ ਸਿੰਘ ਨੂੰ ਸੀਐਮ ਬਣਾਇਆ ਜਾਵੇ ਪੰਜਾਬ ਦਾ।
ਤੇ ਜਿਹੜੇ ਹਿਸਾਬ ਨਾਲ ਤੁਹਾਡਾ ਇਕੱਠ ਹਰੇਕ ਰੈਲੀ 'ਚ ਵਧਦਾ ਜਾ ਰਿਹਾ ਹੈ, 2027 ਦੇ ਵਿੱਚ ਮੈਂ ਤੁਹਾਨੂੰ ਦਾਅਵੇ ਨਾਲ ਕਹਿ ਸਕਦਾ, ਕੋਈ ਮਾਈ ਦਾ ਲਾਲ ਅੰਮ੍ਰਿਤਪਾਲ ਨੂੰ ਸੀਐਮ ਬਣਨ ਤੋਂ ਨਹੀਂ ਰੋਕ ਸਕਦਾ। ਅੰਮ੍ਰਿਤਪਾਲ ਬਾਈ ਜੀ ਤੇ ਜਿਹੜੇ ਸਰਕਾਰਾਂ ਨੇ ਝੂਠੇ ਇਲਜ਼ਾਮ ਲਾਏ ਐ, ਸਾਧ ਸੰਗਤ, ਅਸਲ ਗੱਲ ਅੰਮ੍ਰਿਤਪਾਲ ਵੀਰ ਨੇ ਆਪਾਂ ਨੂੰ ਜਾਗਰੂਕ ਕੀਤਾ। ਨਸ਼ੇ ਵਾਲੇ ਜਿਹੜੇ ਨਸ਼ੇ ਕਰਦੇ ਸੀ, ਪਤਾ ਹੀ ਨਹੀਂ ਕਿੰਨੇ ਕੁ ਨਸ਼ੇ ਆ, ਕਿੰਨਿਆਂ ਕੁ ਦੇ ਨਸ਼ੇ ਛੁਡਾਤੇ, ਕਿੰਨਿਆਂ ਕੁ ਨੂੰ ਗੁਰੂ ਦੇ ਲੜ ਲਾਤਾ, ਕਿੰਨਿਆਂ ਕੁ ਦੀ ਅਣਖ ਜਗਾਤੀ, ਕਿੰਨਿਆਂ ਕੁ ਨੂੰ ਉਹਨਾਂ ਦੀ ਹੋਂਦ ਬਾਰੇ ਦੱਸਤਾ, ਭਰਾਵੋ ਤੁਸੀਂ ਆਹ ਚੀਜ਼ ਹੋ ਤੇ ਫਿਰਦੇ ਕਿੱਥੇ ਹੋ। ਤੁਹਾਨੂੰ ਤੁਹਾਡੀ ਪਛਾਣ ਕਰਾਈ ਉਹਨੇ, ਤੇ ਇਹੀ ਗੱਲਾਂ ਸਰਕਾਰ ਦੀਆਂ ਨਿਗਾਹ ਦੇ ਵਿੱਚ ਚੁੱਭਦੀਆਂ ਰਹੀਆਂ। ਸੰਤਾਂ ਨਾਲ, ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨਾਲ ਵੀ ਆਹੀ ਗੱਲ ਸੀ ਸਰਕਾਰ ਦੀ, ਤੇ ਉਹੀ ਗੱਲ ਹੁਣ ਅੰਮ੍ਰਿਤਪਾਲ ਨਾਲ ਹੈ। ਇਸੇ ਗੱਲ ਕਰਕੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਜੇਲ੍ਹ 'ਚ ਕੀਤਾ ਗਿਆ ਹੈ। ਆਪਾਂ ਸਾਰਿਆਂ ਨੇ ਵੱਧ ਤੋਂ ਵੱਧ ਪਿੰਡਾਂ ਦੇ ਵਿੱਚ ਲਿੰਕ ਬਣਾਉਣੇ ਹੈ, ਗਾਂਹ ਤੋਂ ਗਾਂਹ ਜਾਣ ਪਛਾਣ ਵਧਾਉਣੀ ਹੈ। ਸਾਰਿਆਂ ਨੂੰ ਭਾਈ ਅੰਮ੍ਰਿਤਪਾਲ ਸਿੰਘ ਦੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਵਾਰਸ ਪੰਜਾਬ ਦੇ ਨਾਲ ਜੋੜਨਾ ਹੈ। ਮੈਂ ਤੁਹਾਨੂੰ ਦੱਸ ਦਿੰਦਾ, ਸਿਰਫ ਤੁਹਾਡੀ ਪਹੁੰਚ ਕਰਨ ਦੀ ਦੇਰ ਹੈ, ਦੁਨੀਆ ਪੰਜਾਬ ਤਿਆਰ ਬੈਠਾ ਹੈ ਭਾਈ ਅੰਮ੍ਰਿਤਪਾਲ ਸਿੰਘ ਨਾਲ ਤੁਰਨ ਵਾਸਤੇ। ਇਸ ਲਈ ਮੈਂ ਤੁਹਾਨੂੰ ਬੇਨਤੀ ਕਰਦਾ ਕਿ ਤੁਸੀਂ ਵੱਧ ਤੋਂ ਵੱਧ ਪਹੁੰਚ ਕਰੋ, ਤਾਂ ਕਿ ਜੋ ਆਪਣੇ ਪੰਜਾਬ ਦੇ ਵਿੱਚ ਬੇਰੁਜ਼ਗਾਰੀ ਹੈ, ਜੋ ਆਪਣੇ ਮੁੰਡੇ ਪੰਜਾਬ ਦੇ ਬਾਹਰ ਜਾ ਕੇ ਕੰਮ ਕਰਦੇ ਪਏ ਆ, ਪਰ ਹੁਣ ਕੈਨੇਡਾ 'ਚ ਵੀ ਕੰਮ ਨਹੀਂ ਰਿਹਾ, ਧੱਕੇ ਹੀ ਆ।